ਚੰਦ ਚੋੜੇ। ਚੱਲ ਸਖੀਏ ਮੇਲੇ ਨੂੰ ਚੱਲੀਏ, ਚੱਲ ਸਖੀਏ ਮੇਲੇ ਨੂੰ ਚੱਲੀਏ, ਕਰਕੇ ਹਾਰ ਸ਼ਿੰਗਾਰ, ਸਾਰੀਆਂ ਮੁਟਿਆਰਾਂ ਮਿਲ ਮਨਾਵਣ ਤੀਜ ਦਾ ਤਿਉਹਾਰ, ਤੀਜ ਦਾ ਤਿਉਹਾਰ। ਡੀਐਸਪੀ ਸਾਹਿਬ ਭਵਾਨੀਗੜ੍ਹ ਸਰਦਾਰ ਗੁਰਦੀਪ ਸਿੰਘ ਜੀ ਦਿਓਲ ਤੇ ਉਹਨਾਂ ਨਾਲ।
ਮੇਲੇ ਨਾਣੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ, ਮੇਲੇ ਨਾਣੇ ਆ ਕੇ
ਮੁਟਿਆਰ।
ਉਹ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ, ਮੈਂ ਪਾਵਾਂ ਨੱਚ ਗਈ।
ਸਰਦਾਰ ਨੂੰ ਘੋੜਾ ਹਾਰ ਨੂੰ ਵੇ।
ਕਦੇ ਹਾਂ ਕਰਕੇ, ਕਦੇ ਨਾ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਘੋੜਾ ਹਾਰ ਨੂੰ ਵੇ, ਘੋੜਾ ਪਾਰ ਨੂੰ।
ਹੋ ਗਿਆ, ਫੁਲਕਾਰੀਆਂ, ਇਹ ਚੀਜ਼ਾਂ ਦਾ ਅ, ਇੱਕ ਸੱਭਿਆਚਾਰ ਜੋ ਦਿਲੋਂ ਜੁੜੇ ਹੁੰਦੇ ਨੇ ਲੋਕ, ਜੋ ਪਹਿਲਾਂ ਦਾ ਸੱਭਿਆਚਾਰ ਸੀ। ਜਿਵੇਂ ਜਿਵੇਂ ਸਮਾਂ ਚੇਂਜ ਹੋ ਰਿਹਾ, ਮਾਡਰਨ ਲਾਈਫ ਨੂੰ ਲੈ ਕੇ ਇਹ ਚੀਜ਼ਾਂ ਅਲੋਪ ਹੋ ਰਹੀਆਂ ਸੀ। ਸੋ ਐਵੇਂ ਦੇ ਫੈਸਟੀਵਲ ਹੁੰਦੇ ਨੇ ਜਿਨ੍ਹਾਂ ਦੇ ਨਾਲ ਆਪਾਂ ਪੰਜਾਬੀ ਸੱਭਿਆਚਾਰ ਨੂੰ ਸੰਭਾਲ ਕੇ ਰੱਖ ਸਕਦੇ ਹਾਂ। ਤੇ ਇਸ ਦੇ ਨਾਲ ਹੀ ਜਿਹੜਾ ਹੁੰਦੀਆਂ ਨੇ ਮਾਵਾਂ ਭੈਣਾਂ ਜੋ ਸਾਰਾ ਦਿਨ ਘਰਾਂ ਦੇ ਚੁੱਲ੍ਹੇ ਚੌਂਕਿਆਂ ਦੇ ਕੰਮ ਕਾਰ ਕਰਦੀਆਂ ਨੇ, ਕਿਉਂਕਿ ਹਨਾ ਆਪਣੇ ਨਾਲੋਂ ਤਾਂ ਉਹ ਇੰਨਾ ਜਿੰਨਾ ਆਪਾਂ ਇੱਕ ਜੈਂਟਸ ਫੈਸ਼ ਇੰਜੋਏ ਕਰਦੇ ਹਾਂ ਆਪਾਂ ਬਾਹਰ, ਉਹਨਾਂ ਨੂੰ ਇੰਨਾ ਮੌਕਾ ਨਹੀਂ ਮਿਲਦਾ। ਪਿੰਡ ਵਾਸੀਆਂ ਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਜੀ। ਖਾਸ ਕਰਕੇ ਅੱਜ ਐਮਐਲਏ ਸਾਹਿਬ ਦੇ ਮਦਰ, ਉਹ ਆਪ ਬੀਜੀ ਸੀ, ਉਹਨਾਂ ਨੇ ਵੀ ਹਾਜ਼ਰੀ ਲਵਾਈ ਆ ਤੇ ਇਸ ਧੰਨਵਾਦ ਕਰਦੇ ਹਾਂ ਡੀਐਸਪੀ ਤੇ ਐਸਐਚਓ ਸਾਹਿਬ ਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਹਾਜ਼ਰੀ ਲਵਾਈ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ। ਅੱਜ
ਤੀਆਂ ਦਾ ਮੇਲਾ ਮਨਾਇਆ
ਹਾਂਜੀ, ਅੱਜ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੀ ਵਧੀਆ ਢੰਗ ਦੇ ਨਾਲ ਉਪਰਾ ਮਨਾਇਆ ਗਿਆ, ਜਿਸ ਦਾ ਉਪਰਾਲਾ ਹੈ ਸਾਡੇ ਛੋਟੇ ਭਰਾ ਸੁਖਮਨਵੀਰ ਨੇ ਕੀਤਾ। ਮੈਂ ਮੈਂ ਚਾਹੁੰਦੀ ਹਾਂ ਵੀ ਇਹੋ ਜਿਹੇ ਜਿਹੜੇ ਬੱਚੇ ਨੇ ਜਾਂ ਨੇਕ ਇਨਸਾਨ ਨੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ, ਜੋ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਨੇ। ਨਹੀਂ, ਅੱਜ ਕੱਲ੍ਹ ਸਾਨੂੰ ਪਤਾ ਹੀ ਆ ਵੀ ਘਰਾਂ ਦੇ ਵਿੱਚ ਵੀ ਧੀਆਂ ਭੈਣਾਂ ਦੀ ਇੱਜ਼ਤ ਹੈ ਜਿਹੜੀ ਘੱਟ ਹੁੰਦੀ ਹੈ, ਠੀਕ ਹੈ। ਅਜਿਹੇ ਬੱਚੇ ਦੀ ਸਾਨੂੰ ਬਹੁਤ ਹੀ ਲੋੜ ਹੈ, ਅਜਿਹੇ ਬੱਚਿਆਂ ਦੀ ਲੋੜ ਹੈ ਕਿ ਹੋਰ ਮੁੰਡੇ ਵੀ ਇਹਦੇ ਵਾਂਗ ਅੱਗੇ ਆਉਣ, ਵੱਧ ਚੜ੍ਹ ਕੇ ਆਪਣੀਆਂ ਭੈਣਾਂ ਦਾ ਸਤਿਕਾਰ ਕਰਨ। ਅਤੇ ਸਮੇਂ ਦੀ ਵੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਫੋਨਾਂ ਦੇ ਯੁੱਗ ਦੇ ਵਿੱਚ ਬੱਚੇ ਫੋਨਾਂ ਦੇ ਇੰਨੇ ਕੁ ਖਰਾਬ ਕਰਤੇ ਨੇ, ਇੰਨਾ ਕੁ ਸਾਡਾ ਸੋਸ਼ਲ ਮੀਡੀਆ ਜਿਹੜਾ ਬੱਚਿਆਂ ਦੇ ਦਿਮਾਗ ਦੇ ਉੱਪਰ ਹਾਵੀ ਹੋ ਗਿਆ। ਅਤੇ ਅਜਿਹੇ ਤਿਉਹਾਰਾਂ ਦੇ ਨਾਲ ਬੱਚੇ ਜਿਹੜੇ ਫੋਨਾਂ ਤੋਂ ਰਾਹਤ ਹੋਣਗੇ, ਮੈਨੂੰ ਲੱਗਦਾ ਛੁਟਕਾਰਾ ਮਿਲੂ ਉਹਨਾਂ ਨੂੰ ਫੋਨਾਂ ਤੋਂ। ਜਦੋਂ ਉਹ ਆਉਣਗੇ, ਵਿਹੜਿਆਂ ਦੇ ਵਿੱਚ ਇਕੱਠੇ ਹੋ ਕੇ ਬੋਲੀਆਂ ਪਾਉਣਗੇ, ਇੱਕ ਤਾਂ ਉਹਨਾਂ ਦੇ ਮਨੋਂ ਜਿਹੜੀਆਂ ਵਲਵਲੇ ਨੇ ਮਨੋਂ ਮਨ ਦੇ, ਉਹ ਬਾਹਰ ਆਉਣਗੇ। ਪੁਰਾਣੇ ਸਮਿਆਂ ਦੇ ਵਿੱਚ ਵੀ ਜਿਹੜੇ ਅਜਿਹੇ ਗੀਤ ਸੀਗੇ, ਉਹ ਸਾਡੇ ਭੈਣਾਂ ਭਰਾ ਭਰਾਵਾਂ ਦੇ ਪਿਆਰ ਦੇ ਨਾਲ ਜੁੜੇ ਹੋਏ ਸੀ, ਜਿਹੜੇ ਭੈਣਾਂ ਭਰਾਵਾਂ ਦੇ ਰਿਸ਼ਤਿਆਂ ਨੂੰ ਹੋਰ ਵਧੀਆ ਢੰਗ ਨਾਲ ਪੇਸ਼ ਕਰਦੇ ਸੀ। ਇੱਕ ਭੈਣ ਅਤੇ ਭਰਾ ਦਾ ਬਹੁਤ ਰਿਸ਼ਤਾ ਗੂੜ੍ਹਾ ਹੁੰਦਾ। ਅਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਵੀ ਅੱਜ ਕੱਲ੍ਹ ਸਾਡੇ ਭੈਣਾਂ ਭਰਾਵਾਂ ਦਾ ਪਿਆਰ ਵੀ ਘੱਟ ਗਿਆ। ਪੁਰਾਣੇ ਸਮਿਆਂ ਦੇ ਵਿੱਚ ਇਸ ਤਿਉਹਾਰ ਨੂੰ ਮਨਾਉਣ ਲਈ ਭਰਾ ਆਪਣੀ ਭੈਣ ਨੂੰ ਸਹੁਰਿਆਂ ਤੋਂ ਲੈ ਕੇ ਆਉਂਦਾ ਸੀਗਾ। ਜਿਹੜੇ ਮਤਲਬ ਕਿ ਕਾਫੀ ਪੁਰਾ ਪੁਰਾਣਾ ਜਿਨ੍ਹਾਂ ਦਾ ਵਿਆਹ ਹੋ ਗਿਆ ਹੁੰਦਾ ਸੀ, ਉਹ ਆਪਣੀਆਂ ਸਹੇਲੀਆਂ ਨੂੰ ਮਿਲ ਲੈਂਦੇ ਸੀਗੇ। ਅਤੇ ਇਸ ਤਿਉਹਾਰ 'ਤੇ ਇੱਕ ਇਹ ਆ ਕਿ ਸਾਡੇ ਮਤਲਬ ਮਾਪੇ ਨੇ ਜਿਹੜੇ ਤੋਹਫਿਆਂ ਦੇ ਰੂਪ ਵਿੱਚ ਵੀ ਬਹੁਤ ਕੁਛ ਦਿੰਦੇ ਸੀਗੇ ਆਪਣਾ। ਸਾਨੂੰ ਮੈਨੂੰ ਲੱਗਦਾ ਬਹੁਤ ਜ਼ਿਆਦਾ ਉਤਸ਼ਾਹ ਸੀਗਾ, ਮੇਰੀਆਂ ਭੈਣਾਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ। ਹਾਂਜੀ, thank you.
ਲੁੱਟਿਆ ਨੀ ਲਾਹੌਰ ਲੁੱਟਿਆ, ਨੀ ਪਸ਼ੌਰ ਲੁੱਟਿਆ, ਨੀ ਲਾਹੌਰ ਲੁੱਟਿਆ, ਨੀ ਆਜਾ ਮਾਲਵਾ ਦੁਆਬਾ ਗੱਲਾਂ ਲਾਹੌਰ ਲੁੱਟਿਆ। ਨੀ ਮੈਂ ਰਾਹੇ ਰਾਹੇ ਜਾਂਦਾ ਇੱਕ ਰਾਹੀ ਲੁੱਟਿਆ, ਨੀ ਮੈਂ ਹੱਸ ਕੇ ਕਵਿਤਾ ਵਾਲਾ ਮਾਹੀ ਲੁੱਟਿਆ, ਨੀ ਮੈਂ ਹੱਸ ਕੇ ਕਵਿਤਾ ਵਾਲਾ ਮਾਹੀ ਲੁੱਟਿਆ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਨੀ ਕੋਈ ਬੂਜੜ ਜਾ ਜੱਟ ਲੈ ਜਾਊਗਾ, ਨੀ ਕੋਈ ਬੂਜੜ ਜਾ ਜੱਟ ਲੈ ਜਾਊਗਾ।
ਤੋਂ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਲਈਆਂ, ਨਣਦਾਂ ਦੇ ਭਰਜਾਈਆਂ ਗਿੱਧਾ ਪਾ ਲਈਆਂ, ਨਣਦਾਂ ਦੇ ਭਰਜਾਈਆਂ ਗਿੱਧਾ ਪਾ ਲਈਆਂ।
ਔਰ ਮੇਰੇ ਚੀਚੀ ਉੱਤੇ ਬਹਿ ਕੇ ਸੂਸਾਂ ਕਰਕੇ ਫੜਾ ਦਿੰਨੀ ਆ, ਤੈਨੂੰ ਗਿੱਧੇ ਵਿੱਚ ਨੱਚਣਾ ਫੜਾ ਦਿੰਨੀ ਆ, ਤੈਨੂੰ ਗਿੱਧੇ ਵਿੱਚ ਨੱਚਣਾ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਅਹੇ ਜੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਅਹੇ ਜੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ।
ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜਮ ਜਮ ਬੜੀ ਸਰੋਈ ਨੀ, ਜਮ ਜਮ ਬੜੀ ਸਰੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
ਥੱਕੀ ਹਰੀ ਮੈਂ ਕੰਮ ਤੋਂ ਆਈ, ਥੱਕੀ ਹਰੀ ਮੈਂ ਕੰਮ ਤੋਂ ਆਈ, ਮੈਨੂੰ ਬੁੜ ਬੁੜ ਕਰਦੀ, ਆਪ ਤਾਂ ਪਹੁੰਚੇ ਚੱਕ ਚੱਕ ਤੁਰਦੀ, ਮੇਰੀ ਜੀਨ ਤੋਂ ਸੜਦੀ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ 'ਚ ਵੜ ਗਈ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ 'ਚ ਵੜ ਗਈ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ 'ਚ ਵੜ ਗਈ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ 'ਚ ਵੜ ਗਈ।